ਕਹਿੰਦੇ ਮਿਰਚਾਂ ਆਪਣੀ ਵੱਧ ਪਾ ਕੇ ਲੈ ਕੇ ਆਇਓ। ਸਾਡੀ ਬਾਗਾਂ ਦੀ ਕੋਲ ਕਿੱਥੇ। ਦੇਖੋ, ਆਪਾਂ ਨੇ ਹੀਟਰ ਲਾਇਆ ਹੋਇਆ ਤੇ ਸਾਡੀ ਪੈਂਥੀ ਬੈਠੀ ਹੀਟਰ ਸੇਕਦੀ ਹੈ। ਇਹ ਸੇਵ ਨਹੀਂ ਖਾਣੀ ਮੈਂ। ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਸੁੱਤੇ ਉੱਠਦੇ ਹੀ ਸਾਡੇ ਘਰ ਦੇ ਕੰਮ ਕਾਰ ਮੇਰੇ ਤੋਂ ਸਟਾਰਟ ਹੋ ਜਾਂਦੇ ਆ। ਸਭ ਤੋਂ ਪਹਿਲਾਂ ਆਹ ਵਾਲਾ ਸੋਫਾ ਅਸੀਂ ਇੱਥੇ ਸੈੱਟ ਕਰਨਾ, ਕਿਉਂਕਿ ਨਾ ਸਾਰਾ ਟੱਬਰ ਇਹਦੇ ਗਿਰਦ ਆ ਗਿਆ।
ਹਾਂਜੀ ਹਾਂ।
ਟੀਵੀ ਦੇਖਣਾ ਹੁੰਦਾ ਬਸ ਇਹਦੇ ਉੱਤੇ, ਰੋਟੀ ਖਾਣੀ ਹੁੰਦੀ ਹੈ ਇਹਦੇ ਉੱਤੇ। ਇਹ ਤਾਂ ਕੰਮ ਕਾਜ ਨਿਬੇੜ ਕੇ ਬਾਅਦ ਚ ਨਹਾ ਧੋ ਕੇ ਰੈਡੀ ਹੋ ਕੇ ਫੇਰ ਬਾਅਦ ਚ ਕਿਤੇ ਰੂਮ ਜਾ ਕੇ ਜਾਣ ਦਾ ਸਮਾਂ ਮਿਲਦਾ ਹੈ। ਨਹੀਂ ਸਾਡਾ ਬਸ ਇਹੀ ਸਾਡਾ ਹੁੰਦਾ ਸਿਸਟਮ ਸਾਰਾ ਦਿਨ ਇੱਥੇ ਹੀ ਹੁੰਦਾ ਵੀ ਇੱਥੇ ਹੀ ਉੱਠ ਕੇ ਆ ਜਾਣਾ, ਚਾਹ ਪਾਣੀ ਪੀ ਲੈਣਾ, ਫੇਰ ਕੰਮ ਤੇ ਚਲੇ ਜਾਣਾ, ਸਮਾਨ ਲੈਣਾ, ਰੋਟੀ ਖਾ ਲਈ, ਫੇਰ ਉੱਧਰ ਚਲੇ ਜਾਣਾ। ਬਸ ਗੁਰਸ਼ਾਨ ਨੇ ਸਕੂਲ ਤੋਂ ਆਇਆ, ਟੀਵੀ ਦੇਖਣਾ, ਸਾਹਮਣੇ ਟੀਵੀ ਲੱਗਿਆ ਹੋਇਆ ਤਾਂ ਵੀ ਇੱਥੇ ਹੀ।
ਹਾਂਜੀ।
ਸਾਡੀ ਪੈਂਤੀ ਸਾਨੂੰ ਕੰਮ ਨਹੀਂ ਕਰਨ ਦਿੰਦੀ ਬਾਈ, ਸਾਡੀ ਪੈਂਤੀ ਸਾਨੂੰ ਕੰਮ ਨਹੀਂ ਕਰਨ ਦਿੰਦੀ ਬਾਈ, ਹਨਾ? ਸੋਫਾ ਕਦ ਨਹੀਂ ਸਜਾਉਣ ਦਿੰਦੇ ਪੁੱਤ ਤੁਸੀਂ? ਹੂੰ ਹੈ ਚਿੜੀ ਜੀ, ਇਹ ਕੀ ਕਰਦੇ ਹੋ? ਇਹਨੂੰ ਏਦਾਂ ਹੁੰਦਾ ਵੀ ਮੇਰਾ ਸੋਫਾ ਹੈ।
ਹਾਂਜੀ।
ਕੱਲਾ ਕੱਲਾ ਬੰਦਾ ਹੁਣ ਕੀ ਪੁੱਤ ਕਿਹਨੂੰ ਕਿਹਨੂੰ ਦਵਾਂਗੇ ਆਪਾਂ, ਕਿਹੜਾ ਕਿਹੜਾ ਮੇਰ ਮਾਰੂ ਇਹਦੇ ਉੱਤੇ? ਸਾਰੇ ਹੀ ਬਹਿਨੇ, ਸਾਰਿਆਂ ਦਾ ਹੀ ਇਹ। ਦੇਖੀ ਗੁੱਸਾ, ਦੇ ਗੁੱਸਾ।
ਬਸ ਹੁਣ ਪਤਾ ਵੀ ਇਹਨੇ ਇੱਥੋਂ ਇਹਨੂੰ ਠੀਕ ਕਰਨਾ, ਸਹੀ ਕਰਨਾ, ਸੈੱਟ ਨਹੀਂ ਕਰਨ ਦੇਣਾ, ਉੱਥੇ ਹੀ ਬੈਠਾ ਰਹਿਣਾ ਹੁੰਦਾ ਟਾਈਮ ਤੱਕ।
ਆ ਜਾ। ਦੇਖਤਾ ਸਹੀ, ਆ ਜਾ ਫਿਰ ਵੀ ਆ ਜਾ, ਆ ਜਾ, ਆ ਜਾ।
ਬਹੁਤ ਢੀਠ ਹੋ ਜਾਂਦਾ ਵੀ ਕੰਮ ਆ ਤਾਂ ਸੈੱਟ ਕਰਨ ਨਹੀਂ ਦੇਣਾ ਜੀ।
ਹਾਂ, ਇਹਨੂੰ ਐ ਕਰਨਾ, ਛੱਡ ਦੀ ਪਹਿਲਾਂ, ਹੋਰ ਕੁਛ ਕਰਨ ਲੱਗ ਜਾ।
ਹਾਂਜੀ, ਇਹੀ ਕਰੂੰਗੀ।
ਠੀਕ ਹੈ।
ਸਹੀ ਹੈ ਜੀ। ਲੈ, ਜਾ ਜਾ ਬੈਠਾ ਰਹਿ, ਬੈਠ ਜਾ।
ਅਰੇ ਸੱਟ ਨਾ ਖਾ ਲਈ ਕਿਤੇ। ਠੰਡ ਹੁਣ ਪੂਰੇ ਜੋਰਾਂ ਸ਼ੋਰਾਂ ਤੇ ਆ ਗਈ ਆ, ਬੱਦਲਬਾਜ਼ੀ ਹੋਈ ਵੀ ਆ ਤੇ ਠੰਡ ਹੁਣ ਮੈਨੂੰ ਪੂਰੀ ਮਹਿਸੂਸ ਹੁੰਦੀ ਹੱਥਾਂ ਨੂੰ ਵੀ ਹਾਂ ਠੰਡ ਹੈਗੀ ਆ, ਕਿਉਂਕਿ ਨਾ ਧੁੱਪ ਆ ਜਿਹੜੀ ਉਹ ਬੱਦਲਾਂ 'ਚ ਲੁਕੀ ਹੁੰਦੀ ਆ, ਮੱਧਮ ਮੱਧਮ ਧੁੱਪ ਰਹਿੰਦੀ ਆ, ਆਪਾਂ ਕਹਿ ਦਈਏ ਠੰਡਾ ਮੌਸਮ ਹੈ ਪੂਰਾ ਐਨ ਲੱਗਦਾ ਵੀ ਮਹੀਨਾ ਜਿਹੜਾ ਚੱਲਦਾ ਹੈ ਇਹ ਹੁਣ ਦਸੰਬਰ ਦਾ ਚੱਲਦਾ। ਕਿੱਦਾਂ ਅਮਰ ਸਿੰਘ?
ਵਧੀਆ ਵਧੀਆ, ਕੀ ਹਾਲ ਚਾਲ ਹੈ?
ਚੜ੍ਹਦੀ ਕਲਾ, ਚੜ੍ਹਦੀ ਕਲਾ, ਵਧੀਆ।
ਠੀਕ ਠਾਕ।
ਤੇ ਇਧਰ ਮਿੱਤਰੋ ਇੰਪਾਸਤੋ ਦੇ ਵਿੱਚ ਪਾਤਾ ਆਪਾਂ ਨੇ ਆਟਾ, ਇੰਪਾਸਤੋ ਬਣਾ ਰਹੇ ਆ ਤੇ ਆਟੇ ਦੇ ਪੇੜੇ ਪੂੜੇ ਕਰਦੇ ਆ ਤੇ ਉਸ ਤੋਂ ਬਾਅਦ ਨਾਲੇ ਦੇਖਦੇ ਆ ਕਿਹੜਾ ਕਿਹੜਾ ਸਮਾਨ ਆਪਣੀ ਸ਼ਾਪ ਦਾ ਆਉਣੇ ਵਾਲਾ। ਬੀਰਾਂ ਬੂਰਾਂ ਸਾਰੀਆਂ ਖਤਮ ਹੋਈਆਂ ਪਈਆਂ, ਸਾਰੀਆਂ ਲਿਆਉਣੀਆਂ ਪੈਂਦੀਆਂ। ਸ਼ਨੀਵਾਰ ਨੂੰ ਨਾ ਜਿਹੜਾ ਕੰਮ ਹੁੰਦਾ, ਸ਼ਨੀਵਾਰ ਨੂੰ ਫਿਰ ਕੰਮ ਜ਼ਿਆਦਾ ਹੁੰਦਾ, ਮਤਲਬ ਆਮ ਦਿਨਾਂ ਦੇ ਮੁਕਾਬਲੇ ਸਾਰਾ ਸਮਾਨ ਮਿੱਤਰੋ ਖਤਮ ਹੋ ਜਾਂਦਾ। ਹੁਣ ਦੇਖੋ ਮੌਸਮ ਨਿਖਰ ਗਿਆ, ਧੁੱਪ ਚੜ੍ਹ ਗਿਆ ਮਿੱਤਰੋ ਵਧੀਆ ਐਨ। ਤੇ ਆਪਾਂ ਨਾ ਅੱਜ ਆਪਣੀ ਗੱਡੀ ਧਵਾ ਕੇ ਲੈ ਕੇ ਆਉਣੀ ਆ, ਕਈ ਦਿਨ ਹੋ ਗਏ ਆ ਆਪਣੀ ਗੱਡੀ ਧਵਾ ਨਹੀਂ ਹੋਈ ਆਪਾਂ ਤੋਂ, ਤੇ ਬਹੁਤ ਜ਼ਿਆਦਾ ਯਾਰ ਨਾ ਤਰੇਲ ਜਾਂ ਸੁੱਕਦੀ ਆ, ਉਸ ਤੋਂ ਬਾਅਦ ਕਾਫੀ ਜ਼ਿਆਦਾ ਮਤਲਬ ਹੋਰ ਲੋੜ ਦੀ ਹੋ ਜਾਂਦੀ ਆ। ਤੇ ਆਪਾਂ ਚੱਲਦੇ ਆ, ਪਹਿਲਾਂ ਗੱਡੀ ਧਵਾ ਕੇ ਲੈ ਕੇ ਆਉਂਦੇ ਆ। ਠੰਡ ਨਹੀਂ ਬਹੁਤੀ ਹੈਗੀ, ਟੈਂਪਰੇਚਰ ਨਾ 10.5 ਡਿਗਰੀ ਹੋ ਅੱਜ। ਗੱਡੀ ਆਪਾਂ ਨੇ ਆਪਣੇ ਨੰਬਰ ਦੇ ਵਿੱਚ ਲਾਤੀ ਆ, ਆਪਾਂ ਤੋਂ ਪਹਿਲਾਂ ਵੀ ਅੱਗੇ ਦੋ ਤਿੰਨ ਗੱਡੀਆਂ ਖੜੀਆਂ ਨੇ, ਹੁਣ ਆਪਣੀ ਗੱਡੀ ਦੀ ਵਾਰੀ ਆ ਗਈ ਆ। ਤੇ ਮੁੰਡਾ ਹੁਣ ਸਾਰੀ ਗੱਡੀ ਨੂੰ ਵੈਕਿਊਮ ਚੰਗੀ ਤਰ੍ਹਾਂ ਕਰੂਗਾ ਐਨ, ਉਸ ਤੋਂ ਬਾਅਦ ਗੱਡੀ ਅੰਦਰ ਜਾਊਗੀ ਲਵਾਜੇ, ਫਿਰ ਧੋ ਕੇ ਕੱਢਣਗੇ ਬਾਹਰ। ਫਾਈਨਲੀ ਗੱਡੀ ਆਪਣੀ ਧੋ ਕੇ ਮੇਰੇ ਤੋਂ ਰੈਡੀ ਹੋ ਗਈ ਹੈ। ਦੇਖੋ ਕਿੰਨਾ ਫਰਕ ਪੈਂਦਾ ਗੱਡੀ ਧੋ ਕੇ, ਬਾਹਲੀ ਜ਼ਿਆਦਾ ਨਿਖਰ ਜਾਂਦੀ ਆ। ਬਲੈਕ ਕਲਰ ਦੀ ਗੱਡੀ ਜਿਹੜੀ ਧੋਤੀ ਹੁੰਦੀ ਹੈ ਨਾ, ਉਹਦੀ ਗੱਲਬਾਤ ਨੇ ਵਧੀਆ ਹੋਈ। ਦੇਖੋ ਛੱਤ ਉੱਤੇ ਨੇ ਵਧੀਆ ਸਾਫ਼ ਕੀਤੀ ਆ, ਨਹੀਂ ਤਾਂ ਛੱਤ ਉੱਤੇ ਹੱਥ ਮਾਰਦੇ ਨਹੀਂ ਹੈਗੇ ਨਾ। ਗੱਡੀ ਸਾਫ਼ ਕੀਤੀ ਆ ਵਧੀਆ, ਵਿੱਚੋਂ ਵੀ ਦੇਖੋ ਇਦਾਂ ਨੀਟ ਐਂਡ ਕਲੀਨ ਕੰਮ ਕੀਤਾ ਵਧੀਆ ਐਨ।
ਸਾਫ਼ ਕਰਤੇ, ਸਮੈਲਾਂ ਪੂਰੀਆਂ ਐਨ, ਪਰਫਿਊਮ ਚੰਗਾ ਮਾਰਿਆ ਗੱਡੀ ਦੇ ਵਿੱਚ ਐਨ। ਆਹ ਦੇਖੋ, ਰਾਤ ਦਾ ਬੈਗ ਵਿੱਚ ਰਹਿ ਗਿਆ, ਰਾਤ ਆਰਡਰ ਵੀ ਕੀਤੀ ਆਪਾਂ ਨੇ। ਹਲੇ ਮੁੰਡਾ ਲਾਸਟ ਟੱਚਿੰਗ ਦੇ ਰਿਹਾ, ਗੱਡੀ ਸਫਾਈ ਕਰ ਰਿਹਾ ਹਲੇ ਵੀ, ਜਿਹੜਾ ਮਾੜਾ ਮੋਟਾ ਪਾਣੀ ਪੂਣੀ ਰਹਿ ਜਾਂਦਾ ਨਾ, ਐਨ ਚੰਗੀ ਤਰੀਕੇ ਨਾਲ ਸਾਫ਼ ਕਰ ਦਿੰਦੇ ਆ। ਰੋਡਾਂ ਉੱਤੇ ਦੇਖ ਕੇ ਪਤਾ ਲੱਗਦਾ ਵੀ ਅੱਜ ਐਤਵਾਰ ਦਾ ਦਿਨ ਹੈ, ਲੋਕ ਸਾਰੇ ਘਰਾਂ ਦੇ ਵਿੱਚ ਨੇ, ਛੁੱਟੀ ਆ ਲੋਕਾਂ ਨੂੰ ਤੇ ਲੋਕ ਛੁੱਟੀ ਦਾ ਪੂਰਾ ਆਨੰਦ ਮਾਣਨ। ਦੇਖੋ, ਇਹ ਨਹੀਂ ਹੈਗਾ ਵੀ ਛੁੱਟੀ ਆ ਤਾਂ ਲੋਕ ਘਰੋਂ ਬਾਹਰ ਨਿਕਲ ਕੇ ਬਾਜ਼ਾਰ ਘੁੰਮਦੇ ਆ, ਮਾਰਕੀਟਾਂ ਦੇ ਵਿੱਚ ਘੁੰਮਦੇ ਆ, ਬਿਲਕੁਲ ਨਹੀਂ। ਜਿਹਨੇ ਸ਼ਾਪਿੰਗ ਸ਼ੂਪਿੰਗ ਕਰਨੀ ਹੁੰਦੀ ਹੈ ਨਾ, ਉਹ ਸ਼ੁੱਕਰਵਾਰ ਜਾਂ ਸ਼ਨੀਵਾਰ ਨੂੰ ਕਰ ਲੈਂਦੇ ਆ। ਸੰਡੇ ਵਾਲੇ ਦਿਨ ਦੁਪਹਿਰ ਨੂੰ 12-1 ਵਜੇ ਤੋਂ ਪਹਿਲਾਂ ਕੋਈ ਨਹੀਂ ਮਿੱਤਰੋ ਬਾਹਰ ਨਿਕਲਦਾ। ਜੇ ਕੋਈ ਤੁਸੀਂ ਬਾਹਰ ਕਦੋਂ ਗੱਡੀ ਦੇਖਦੇ ਵੀ ਨਾ, ਕੋਈ ਕਾਰੋਬਾਰ ਵਾਲੇ ਹੋਣੇ, ਇਦਾਂ ਹੋਣੇ, ਨਹੀਂ ਆਮ ਲੋਕ ਨਾ ਛੁੱਟੀ ਨੂੰ ਇਦਾਂ ਇੰਜੋਏ ਕਰਦੇ ਆ, ਬਸ ਵੀ ਘਰੇ ਰਹਿੰਦੇ ਆ ਆਪਣੇ। ਦੇਖੋ, ਤੁਹਾਨੂੰ ਪਤਾ ਲੱਗਦਾ ਹੋਣਾ, ਨਹੀਂ ਤਾਂ ਟ੍ਰੈਫਿਕ ਫੁੱਲ ਹੁੰਦੀ ਆ ਰੋਡ ਦੇ ਉੱਤੇ ਆਪਣੇ ਇਹਦੇ ਉੱਤੇ। ਅੱਜ ਬਿਲਕੁਲ ਸ਼ਾਂਤੀ ਆ। ਆ ਦੇਖੋ, ਆਪਾਂ ਨੇ ਹੀਟਰ ਲਾਇਆ ਵਾ ਤੇ ਸਾਡੀ ਪੈਂਥੀ ਬੈਠੀ ਹੀਟਰ ਸੇਕਦੀ ਹੈ। ਇਹ ਜਿੱਥੇ ਮਰਜ਼ੀ ਲਾ ਦੋ, ਹੀਟਰ ਦੇ ਮੂਹਰੇ ਜਾ ਕੇ ਨਾ, ਹੀਟਰ ਦੇ ਮੂਹਰੇ ਪੈਰ ਜੋੜ ਜੋੜ ਕੇ ਬਹਿ ਜਾਂਦੇ ਹੈ।
ਹੀਟਰ ਦੇ ਮੂਹਰੇ ਰਹਿੰਦਾ ਹੈ।
ਪੈਂਥੀ, ਤੇ ਨਿੱਘ ਹੁੰਦਾ ਹੀਟਰ ਦਾ ਹੈ। ਗੁਰਸ਼ਾਨ ਸਿੰਘ ਠੀਕ ਹੈ ਆਪਣਾ?
ਹਾਂਜੀ, ਥੋੜਾ ਠੀਕ ਹੈ, ਮੈਡੀਸਨ ਦਿੱਤੀ ਹੈ। ਹੁਣ ਮੈਂ ਪੁੱਤ ਰੋਟੀ ਖਾ ਲਿਆ ਕਰ। ਮੰਮਾ ਅਜੇ ਨਹੀਂ ਮੈਂ ਖਾਣੀ, ਚਾਹ ਪੀ ਲਈ ਸੀ ਉਹਨੇ ਪਹਿਲਾਂ।
ਸਾਡੀ ਬਾਗਾਂ ਦੀ ਕੋਇਲ ਕਿੱਥੇ ਨੂੰ ਚੱਲੀ ਆ। ਸਾਡੇ ਗੁਰਸ਼ਾਨ ਵੀਰ ਮੇਰੇ ਤੋਂ ਰਾਤ ਬੁਖਾਰ ਹੋ ਗਿਆ ਆਪਣੇ ਨੂੰ। ਕੱਲ ਠੀਕ ਸੀਗਾ ਮਾੜਾ ਜਿਹਾ, ਫਿਰ ਕਰਦੇ ਕਰਦੇ ਰਾਤ ਬੁਖਾਰ ਇੰਨਾ ਜ਼ਿਆਦਾ ਹੋ ਗਿਆ। ਚੈੱਕ ਕੀਤਾ ਬੁਖਾਰ ਰਾਤ ਅਸੀਂ 12 ਕੁ ਵਜੇ ਤੇ ਬੁਖਾਰ ਸੀਗਾ 38, 38% ਬੁਖਾਰ ਸੀਗਾ, ਮਤਲਬ ਵੀ ਇਟਾਲੀਅਨ ਤੇ ਥਰਮਾਮੀਟਰ ਹਿਸਾਬ ਨਾਲ ਜੇ ਆਪਾਂ ਨੂੰ ਇੰਡੀਅਨ ਕਨਵਰਟ ਕਰੀਏ ਤਾਂ 104 ਦੇ ਲਾਗੇ ਛਾਗੇ ਸੀਗਾ। ਤੇ ਦਵਾਈ ਦਿੱਤੀ ਹੈ ਤਕਰੀਬਨ ਆਪਾਂ ਨੇ ਇਹਨੂੰ 500 mg ਦੀ, ਤੇ ਹੁਣ ਕੁਝ ਫਰਕ ਹੈ। ਆ ਦੇਖੋ, ਤੇ ਹੁਣ ਸੁੱਤਾ ਉੱਠ ਕੇ ਆਇਆ, ਮਤਲਬ ਵੀ ਜਿੱਦਾਂ ਪਿਆ ਹੀ ਸੀਗਾ। ਹੁਣ ਆਪਾਂ ਇੱਥੇ ਹੀਟਰ ਹੂਟਰ ਲਾਤਾ, ਇੱਥੇ ਪੁੱਤ ਪੈ ਜਾ, ਲੈ ਤੇਰੇ ਘੁੱਟਾਂ ਨਾਲੇ ਮੋਢੇ ਮੋਢੇ ਘੁੱਟਾਂ ਤੇਰੇ ਪੈ ਜਾ ਇੱਥੇ।
ਸ਼ਾਨਵੀਰ ਦਾ ਕੰਬਲ ਵੀ ਗਰਮ ਹੋਇਆ ਪਿਆ ਵਿੱਚੋਂ ਜੀ।
ਹਾਂ ਹਾਂ, ਗਰਮ ਬੁਖਾਰ ਆ ਗਿਆ। ਪੈ ਪੁੱਤ, ਉੱਠ।
ਇਧਰਲੇ ਪਾਸੇ ਆ ਜਾ ਪੁੱਤ, ਇਧਰਲੇ ਪਾਸੇ ਆ ਜਾ, ਇੱਥੇ ਆ ਜਾ।
ਉੱਠ ਪੁੱਤ, ਉੱਠ। ਉੱਥੇ ਪੈ ਜਾ। ਵੈਰੀ ਗੁੱਡ, ਕੰਮ ਹੋ ਗਿਆ।
ਪਿੱਛੇ ਸਾਹਮਣੇ
ਲੇਟੇ ਮਾਰ ਲੋ, ਲੇਟੇ ਮਾਰ, ਲੇਟੇ ਮਾਰ ਲੋ। ਲੈ। ਹਾਂ ਵੀ ਉਸਤਾਦ, ਗੁਰਸ਼ਾਨ ਦੀ ਖਬਰ ਲੈ ਲੈ ਤੂੰ ਹੈਂ। ਹੁਣ ਇਹ ਚਾਹੁੰਦਾ ਹੈ ਵੀ ਬਸ ਮੈਨੂੰ ਮਾੜਾ ਜਿਹਾ ਜਗ੍ਹਾ ਮਿਲ ਜਾਵੇ ਵੀ ਮੈਂ ਜਾ ਕੇ ਗੁਰਸ਼ਾਨ ਵੀਰ ਦੇ ਨਾਲੇ ਪੈ ਜਾਵਾਂ, ਹਨਾ ਬੇਨਤੀ? ਐਂ ਚਾਹੁੰਦੇ ਤੂੰ? ਐਦਾਂ ਹੀ ਚਾਹੁੰਦੇ ਤੁਸੀਂ ਵੀ ਜਗ੍ਹਾ ਮਿਲ ਜਾਵੇ ਨਾਲ ਪੈਣੇ? ਮੇਰਾ ਕਾਹਦੀ ਗੱਲ ਦਾ ਗੁੱਸਾ? ਮੈਂ ਦੱਸ ਤੈਨੂੰ ਕੀ ਕਿਹਾ? ਮੇਰੇ ਉਂਝ ਧੱਕੇ ਦਿੰਦੀ ਫੜੀ ਜਾਂਦੇ ਹੈ ਬੇਨਤੀ। ਨਾ ਖੜਦਾ ਹੀ ਤੂੰ, ਦੇਖ ਲੈ ਫਿਰ। ਹਾਂ, ਖਬਰਦਾਰ ਹੋ ਜਾ, ਖੜਦਾ ਨਹੀਂ ਸੀ। ਮੈਨੂੰ ਬੈਠੇ ਨੂੰ ਜਰਦਾ ਨਹੀਂ ਹੈਗਾ ਇਹ। ਬਸ ਮੈਂ ਬਹਿ ਜਾਵਾਂ ਇੱਕ ਵਾਰ, ਜਦੇ ਆ ਕੇ ਮੇਰੇ ਨਾਲ ਖਹਿਣ ਲੱਗ ਜਾਂਦਾ। ਮੈਂ ਰੋਟੀ ਖਾਵਾਂ ਤਾਂ ਵੀ ਉਰੇ, ਜਾਂ ਵੈਸੇ ਬਹਿ ਤਾਂ ਵੀ ਉਰੇ, ਜਿੱਥੇ ਮੈਂ ਜਾ ਕੇ ਬੈਠਾਂ ਟਪੂਸੀ ਮਾਰ ਕੇ ਮੇਰੇ ਕੋਲ ਜਦੇ।
ਲਓ ਜੀ ਰੋਟੀ।
ਲਿਆਓ ਛਕਦੇ ਪ੍ਰਸ਼ਾਦਾ ਪਾਣੀ ਮਿੱਤਰੋ। ਅੱਜ ਮੂੰਗੀ ਮਸਰੀ ਦਾਲ, ਦਹੀਂ ਦੇ ਵਿੱਚ ਕਰੌਤੇ ਪਾਏ ਹੋਏ ਨੇ, ਦੋ ਰੋਟੀਆਂ ਤੇ ਨਾਲ ਆਪਣਾ ਸਪਿਨਾਚੀ ਕੱਲ੍ਹ ਵਾਲੀ ਤੇ ਨਾਲ ਗਾਜਰਾਂ ਉਬਾਲ ਕੇ।
ਹਾਂਜੀ।
ਤੁਹਾਨੂੰ ਪਤਾ ਲੱਗਿਆ ਰੋਟੀ ਖਾਣ ਲੱਗਿਆ ਮੈਂ? ਹੈ ਬੇਨਤੀ? ਚੱਲ ਪਰੇ ਹੋ ਜਾ ਪੁੱਤਰ, ਹੋ ਜਾ ਪਰੇ। ਮੈਂ ਤਾਂ ਜਿੱਦਾਂ ਕਹਿਣਾ ਮਿੱਤਰੋ, ਇਹ ਮੇਰੇ ਕੋਲ ਮੇਰਾ ਖਹਿੜਾ ਹੀ ਛੱਡਦਾ ਹੈਗਾ ਇਹ। ਮੈਂ ਉੱਤੇ ਬਹਿਣਾ ਫਿਰ, ਮੈਂ ਉੱਤੇ ਬਹਿਣਾ ਉੱਤੇ ਟੌਂ। ਹੋ ਜਾ ਪਰੇ, ਚੱਲ ਬਾਈ।
ਲੈ ਵੀ ਗੁਰਸ਼ਾਨਵੀਰ ਸਿੰਘ।
ਦਹੀਂ ਮਿੱਠਾ।
ਦਹੀਂ ਗੁਰਸ਼ਾਨ ਕਹਿੰਦਾ ਮੈਂ ਦਹੀਂ ਖਾਣ ਨੂੰ ਦਿਲ ਕਰਦਾ ਹੈ।
ਮਿੱਠਾ ਖਾਣਾ।
ਉਹ ਵੀ ਵਿੱਚ ਮਿੱਠਾ ਖੰਡ ਪਾ ਕੇ, ਹੈਂ?
ਹਾਂਜੀ।
ਇਹਨਾਂ ਜੇ ਬੁਖਾਰ ਹੁੰਦਾ ਨਾ, ਅੰਦਰੋਂ ਬੰਦੇ ਗਰਮੀ ਹੁੰਦੀ ਹੈ ਨਾ।
ਲੈ ਲੈ ਲੈ।
ਚੱਕ ਬਈ, ਹੁਣ ਨਾ ਦਵਾਈ ਲੈ ਕੇ ਮਾੜਾ ਸਹੀ ਹੋ ਗਿਆ, ਸਹੀ ਹੋ ਗਿਆ ਗੁਰਸ਼ਾਨ, ਮਾੜਾ ਕਰੰਟ ਆਇਆ ਗੁਰਸ਼ਾਨ ਨਾ।
ਪਹਿਲਾਂ ਹੀ ਚਾਹ ਪੀ ਲਈ ਸੀ।
ਇਹਨਾਂ ਟੇਸਟ ਬਡ ਜੇ ਸਹੀ ਹੋ ਜਾਂਦੇ।
ਹਾਂ, ਮਾਰਕੀਟ ਤੋਂ ਆਪਾਂ ਲੈ ਕੇ ਜਾਣੇ ਗੁਰਸ਼ਾਨ ਸਿੰਘ ਵਾਸਤੇ ਚਾਹ, ਥੋੜੀ ਵਧੀਆ ਜਿਹੀ ਕੋਈ ਦੇਖ ਕੇ ਲੈ ਕੇ ਚੱਲਦੇ ਹਾਂ। ਤੇ ਜਿੱਦਾਂ ਮੈਂ ਇੱਕ ਸਿਲੈਕਟ ਕੀਤੀ ਆ, ਜਿਹਦੇ ਵਿੱਚ ਹਲਦੀ ਪਈ ਵੀ ਆ, ਅਦਰਕ ਵੀ ਹੈਗਾ ਤੇ ਵਿੱਚ ਉਹਦੇ ਦੋ ਤਿੰਨ ਚੀਜ਼ਾਂ ਹੋਰ ਐਡ ਕੀਤੀਆਂ ਵੀ ਆ। ਤੇ ਬਾਕੀ ਹੋਰ ਵੀ ਬਹੁਤ ਤਰ੍ਹਾਂ ਦੀ ਚਾਹ ਹੈਗੀ ਆ, ਜਿੱਦਾਂ ਮਲੱਠੀ ਵਾਲੀ ਚਾਹ ਹੋ ਗਈ। ਤੇ ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਆਪਾਂ ਗੁਰਸ਼ਾਨ ਵਾਸਤੇ ਕਿਹੜੀ ਲੈ ਕੇ ਚੱਲੀਏ। ਜਿੱਦਾਂ ਹੋ ਗਈ, ਇਹ 'ਚ ਆਪਣੀ ਫਰੂਟ ਔਰੇਂਜ ਅਰਾਂਚਾਤਾ ਪਾਇਆ ਹੋਇਆ ਨਾ, ਪਰ ਮੈਨੂੰ ਇਹ ਬੈਸਟ ਲੱਗੀ ਉਹਦੇ ਵਾਸਤੇ ਆ। ਦੇਖੋ ਮਾਰਕੀਟ ਸਾਰੀ ਵਿਹਲੀ ਪਈ ਆ, ਅੱਜ ਕੋਈ ਵੀ ਨਹੀਂ ਆ ਰਿਹਾ ਸ਼ਾਪਿੰਗ ਕਰਨ ਵਾਸਤੇ, ਕਿਉਂਕਿ ਲੋਕ ਕੱਲ ਕਰ ਗਏ ਨਾ, ਸ਼ੁੱਕਰਵਾਰ ਨੂੰ ਕਰ ਗਏ ਤੇ ਸ਼ਨੀਵਾਰ ਨੂੰ ਕਰ ਗਏ, ਪਰਸੋਂ ਕਰ ਗਏ ਤੇ ਐਤਵਾਰ ਨੂੰ ਲਗਭਗ ਦੇਖੋ ਤੁਸੀਂ ਜਿੰਨੇ ਗੱਡੀਆਂ ਖੜੀਆਂ ਨੇ, ਕੋਈ ਟਾਮੀ ਟੱਲੀ ਗੱਡੀ ਖੜੀ ਆ, ਇਹਨਾਂ ਵਿੱਚ ਅੱਧੀਆਂ ਤਾਂ ਉਹਨਾਂ ਦੀਆਂ ਜਿਹੜੇ ਬੰਦੇ ਅੰਦਰ ਐਰੋਸਪੇਨ ਮਾਰਕੀਟ ਦੇ ਵਿੱਚ ਕੰਮ ਕਰਦੇ ਆ। ਪਰ ਆਪਣਾ ਹਰ ਰੋਜ਼ ਆਉਣਾ ਜਾਣਾ ਹੁੰਦਾ, ਚਾਹੇ ਹੋਵੇ ਸੋਮਵਾਰ ਤੇ ਚਾਹੇ ਹੋਵੇ ਐਤਵਾਰ, ਹਰ ਰੋਜ਼ ਆਪਾਂ ਨੂੰ ਮਾਰਕੀਟ ਦੇ ਵਿੱਚ ਆਉਣਾ ਪੈਂਦਾ ਹੈ। ਉਹ ਬੱਲੇ ਪੈਂਥੀ, ਬੈਠੀ ਗਈ ਜਗ੍ਹਾ ਤੇ ਆਪਣੀ ਤੇ ਆ ਗਈ। ਗੁਰਸ਼ਾਨ ਸਿੰਘ ਵਾਸਤੇ ਮੈਂ ਚਾਹ ਲੈ ਕੇ ਆਇਆ ਮਾਰਕੀਟ ਤੋਂ। ਮੈਂ ਕਿਹਾ ਪੁੱਤਰ ਜੀ ਐ ਖੰਘ ਖੁੰਘ ਐਨ ਠੀਕ ਹੋ ਜਾਣੇ, ਗਲਾ ਗੁਲਾ ਵਧੀਆ।
ਸੇਵੀਆਂ ਬਣਾਤੀਆਂ ਜੀ ਚਾਸ ਵਾਲੀਆਂ।
ਬਣਾਤੀਆਂ?
ਹਾਂਜੀ।
ਚੱਲ ਵਧੀਆ, ਬਾਅਦ ਚ ਨਾ ਦੂਈ ਚਾਹ ਨਾ ਦੇਈਂ ਇਹਨੂੰ, ਆ ਚਾਹ ਦੀਂ, ਅਦਰਕ ਉਦਰਕ ਹਲਦੀ ਹੁਲਦੀ ਪਾ ਦੇ ਵਿੱਚ ਇਹਦੇ।
ਓਕੇ ਜੀ।
ਆ ਗਿਆ ਫਿਰ ਮੇਰੇ ਕੋਲ, ਘੁੰਮ ਘੁਮਾ ਕੇ ਮੇਰੇ ਕੋਲ ਆ ਜਾਂਦਾ ਜਦ ਹੀ, ਹੈ ਨਾ? ਤੇ ਆਰਾਮ ਆਉਂਦਾ ਏਦਾਂ? ਏਦਾਂ ਆਰਾਮ ਆਉਂਦਾ ਤੈਨੂੰ ਪੈਂਥੀ? ਹੈਂ? ऐसे आपको अच्छा लगता है? ਸੇਕ ਮੂਹਰੇ ਬੈਠਾ ਸੇਕਦੀ ਆ, ਸੇਕਦੀ ਆ, ਸੇਕਦੀ ਆ।
ਲਓ ਜੀ, ਤੁਸੀਂ ਖਾ ਲਓ ਥੋੜੀਆਂ ਸੇਵੀਆਂ।
ਸੇਵੀਆਂ ਨਹੀਂ ਖਾਣੀ ਮੈਂ, ਨਹੀਂ।
ਖਾ ਲਓ।
ਆ ਕੀ ਪਾਇਆ ਵਿੱਚ ਇਹਦੇ?
ਇਹਦੇ ਵਿੱਚ ਵੱਡੀਆਂ ਇਲਾਚੀਆਂ ਤੇ ਲੌਂਗ ਪਾ ਕੇ ਬਸ ਸਿਰਫ।
ਇਲਾਚੀ। ਪਾਣੀ ਵਾਲੀ ਸੇਵੀਆਂ ਹੈ?
ਪਾਣੀ ਵਾਲੀਆਂ, ਚਾਸ ਵਾਲੀਆਂ।
ਚਾਸ ਵਾਲੀ ਸੇਵੀਆਂ।
ਹਾਂਜੀ।
ਗੁਰਸ਼ਾਨ ਨੇ ਖਾ ਲਈ?
ਹਾਂਜੀ, ਇਹਨੇ ਪੂਰੀ ਕੌਲੀ ਭਰ ਕੇ ਖਾਧੀ, ਜਿਹਨੂੰ ਟੇਸਟੀ ਲੱਗੀਆਂ, ਪਤਾ ਨਹੀਂ ਅੱਗੇ ਤਾਂ ਆਪਾਂ ਕਦੇ ਬਣਾਈਆਂ ਨਹੀਂ।
ਹਾਂ।
ਟੇਸਟੀ ਲੱਗੀ।
ਪਰ ਮੈਂ ਹਲੇ ਦਿਲ ਨਹੀਂ ਕਰਦਾ ਖਾਣ ਨੂੰ ਮੇਰੇ ਰੋਟੀ ਖਾ ਕੇ ਬਸ ਤਾਂ, ਹਾਂ, ਬਾਅਦ ਚ ਖਾਊਂਗਾ 4 ਕੁ ਵਜੇ ਨਾ।
ਠੀਕ।
ਜਾਂ ਕੰਮ ਤੇ ਜਾਣ ਤੋਂ ਪਹਿਲਾਂ ਫਿਰ ਕੌਲੀ ਸੇਵੀਆਂ ਦੀ ਖਾ ਕੇ ਫਿਰ ਕੰਮ ਤੇ ਜਾਊਂਗਾ ਅੱਜ ਮੈਂ, ਠੀਕ ਹੈ?
ਠੀਕ ਹੈ ਜੀ।
ਤੇਰੇ ਬਣੇ ਦਾ ਮਨ ਕਰਾਂਗੇ ਆਪਾਂ, ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਫਿਲਹਾਲ ਦਿਲ ਨਹੀਂ ਕਰਦਾ।
ਨਹੀਂ, ਠੀਕ ਹੈ ਜੀ।
ਹੁਣ ਟਾਈਮ ਸ਼ਾਮ ਦੇ ਮਿੱਤਰੋ 5 ਵੱਜ ਗਏ। ਬੱਸ ਪਹੁੰਚ ਗਈ। ਜਿੰਨੀ ਮਰਜ਼ੀ ਛੁੱਟੀਆਂ ਹੋਣ, ਜੋ ਮਰਜ਼ੀ ਹੋਵੇ, ਜਿਹੜੀ ਬੱਸਾਂ ਦੀ ਸਰਵਿਸ ਹੈ ਨਾ, ਉਹ ਨਹੀਂ ਆਪਣੇ ਸ਼ਹਿਰ 'ਚ ਮਿੱਤਰੋ ਘੱਟ ਹੁੰਦੀ। Ecco, questo è il nostro Rambo. Ciao ragazzi, come state? Tutto bene? Rambo, che dici? ਇਹ ਆਪਣਾ ਗੁਆਂਢੀ ਹੈ ਮਿੱਤਰੋ, ਇਹ ਸਾਰੇ ਆਪਣੇ ਗੁਆਂਢੀ ਹੈ। ਕਹਿੰਦੇ ਆਂਢ ਤੇ ਗੁਆਂਢ 'ਚ ਕਦੇ ਨਾ ਲੜੀਏ, ਸਾਰੇ ਮਿੱਤਰਾਂ ਦੋਸਤਾਂ ਬਣਾ ਕੇ ਰੱਖੀ ਦੀਆਂ। ਸਾਰੇ ਜਾਣੇ ਨਾ ਆਪਣੀਆਂ ਪਲਾਸੋ 'ਚ ਰਹਿੰਦੇ ਨੇ ਤੇ ਜਿੰਨੇ ਬੰਦੇ ਰਹਿਣ ਸਭ ਨਾਲ ਆਪਣੀ ਚੰਗੀ ਮਿੱਤਰਤਾ ਹੀ ਹੈ, ਜਿਹੜੀ ਮਰਜ਼ੀ ਕੰਟਰੀ ਦਾ ਕੋਈ ਬੰਦਾ ਹੋਵੇ। ਸ਼ਾਪ ਤੇ ਪਹੁੰਚ ਗਏ ਆ ਤੇ ਆਪਾਂ ਨੇ ਸਾਰੀ ਬਾਂਕੋ ਬਾਂਕੋ ਪਹਿਲਾਂ ਹੀ ਸਾਫ਼ ਕਰਕੇ ਰੱਖਤੀ ਹੈ ਤੇ ਬਸ ਹੁਣ ਤਿਆਰੀ ਕਰਦੇ ਆ ਕੰਮ ਕਰਨ ਦੀ। ਭੱਠੀ 'ਚ ਅੱਗ ਬਾਲਤੀ ਹੈ ਤੇ ਲਪਟਾਂ ਪੂਰੀਆਂ ਭੱਠੀ ਮਾਰ ਰਹੀ ਹੈ ਮਿੱਤਰੋ, ਤਿਆਰ ਆ ਬਸ, ਕਹਿੰਦੀ ਵੀ ਆ ਜਾਣ ਪੀਜ਼ੇ ਬਸ। ਇਹਦੇ ਵਿੱਚ ਆਪਾਂ ਨੇ ਪਾਏ ਹੋਏ ਨੇ ਜ਼ੁਕੀਨੀਆਂ ਤੇ ਮਿਲਨਜ਼ਾਨੇ ਕਬਾਬ ਵਾਸਤੇ। ਤੇ ਇਹ 'ਚ ਐਡ ਕਰਾਂਗੇ ਥੋੜਾ ਜਿਹਾ ਆਪਾਂ ਨਮਕ, ਬਸ ਇੰਨਾ ਕੁ। ਹੁਣ ਚੰਗੀ ਤਰ੍ਹਾਂ ਮਿਕਸ ਕਰਕੇ ਵੀ ਆਹ ਡੱਬੇ ਕਰਾਂਗੇ ਸਰਵ।
ਲੈ ਵੀ ਹੈ ਮਾਰਦੇ ਭਫਾਂ। ਸਮਾਨ ਦੇਖੋ, ਮੈਂ ਤਾਂ ਸਾਰਾ ਐ ਡੱਕੋ ਡੱਕ ਕਰਤਾ ਆਪਾਂ ਨੇ। ਸਾਡੇ ਵੱਲੋਂ ਤਾਂ ਤਿਆਰੀ ਪੂਰੀ ਫੁੱਲ ਹੈ, ਬਸ ਗਾਹਕਾਂ ਵੱਲੋਂ ਥੋੜੀ ਜਿਹੀ ਢਿੱਲ ਹੈ। ਬਸ ਜਦੋਂ ਵੀ ਆਏ ਆਪਾਂ ਮਿੰਟੋ ਮਿੰਟ ਕੰਮ ਸਟਾਰਟ ਕਰ ਦੇਣਾ। ਇੱਧਰ ਕਬਾਬ ਵਾਸਤੇ ਪਾਨੀਆਂ ਬਣ ਕੇ ਰੈਡੀ ਹੋ ਰਹੀ ਹੈ। ਪਹਿਲਾਂ ਹੀ ਬਣਾਉਣੀ ਪੈਂਦੀ ਆਪਾਂ ਨੂੰ, ਕਿਉਂਕਿ ਨਾ ਇਹ ਘੱਟ ਆਂਚ 'ਚ ਬਣਦਾ। ਜੇ ਭੱਠੀ ਪੂਰੀ ਤੇਜ਼ ਹੋ ਜਾਂਦੀ ਹੈ ਨਾ, ਫਿਰ ਪਾਨੀ ਮਤਲਬ ਵਿੱਚ ਦੀ ਫੁੱਲ ਜਾਂਦੀ ਹੈ, ਵਿੱਚੋਂ ਚੰਗੀ ਤਰ੍ਹਾਂ ਪੱਕਦੀ ਨਹੀਂ ਹੈਗੀ। ਅੱਜ ਆਪਣੇ ਟੇਬਲ ਤੇ ਬਾਈ ਹੋਣੀ ਆਏ ਜਿਹੜੇ ਕਿਤੇ ਪਹਿਲਾਂ ਵੀ ਆਪਣੀ ਸ਼ਾਪ ਤੇ ਆਏ ਤੇ ਪੀਜ਼ਾ ਖਾਣ ਵਾਸਤੇ, ਕਹਿੰਦੇ ਸਾਨੂੰ ਪੀਜ਼ਾ ਬਹੁਤ ਟੇਸਟੀ ਲੱਗਿਆ। ਅੱਜ ਦੁਬਾਰਾ ਫੇਰ ਆਪਣੀ ਸ਼ਾਪ ਤੇ ਪੀਜ਼ਾ ਖਾਣ ਵਾਸਤੇ ਆਏ ਆ। ਆਹ ਦੋ ਪੀਜ਼ੇ ਆਰਡਰ ਕੀਤੇ ਪਹਿਲਾਂ ਉਹਨਾਂ ਨੇ। ਪਹਿਲਾਂ ਕੀਤਾ ਦੇਖੋ ਇੱਧਰ ਆਲੂਆਂ ਵਾਲਾ ਪੀਜ਼ਾ, ਪਤਾਤੇ ਉੱਤੇ ਚਿਪੋਲਾ ਪਾਇਆ ਹੋਇਆ ਤੇ ਉੱਤੇ ਪਾਈ ਹੋਇਆ ਦੇਖੋ ਰੋਜ਼ਮਰੀਨੋ ਤੇ ਉੱਤੇ ਪਾਇਆ ਹੋਇਆ ਥੋੜ੍ਹੀਆਂ ਮਿਰਚਾਂ। ਲਓ ਬਈ, ਇੱਕ ਆਹ ਵਾਲਾ ਪੀਜ਼ਾ ਹੈ, ਦਿਆ ਵਾਲਾ ਪੀਜ਼ਾ, ਆਪਣੀ ਸ਼ਾਪ ਦਾ ਸਭ ਤੋਂ ਘੈਂਟ ਪੀਜ਼ਾ, ਸਲਾਮੀ ਪਿਕਾਂਤੇ ਤੇ ਅੰਦੂਈਆ। ਕਹਿੰਦੇ ਮਿਰਚਾਂ ਆਪਣੀ ਵੱਧ ਪਾ ਕੇ ਲੈ ਕੇ ਆਇਓ, ਐਨ ਚੋਰਚਰਾ ਪੀਜ਼ਾ ਹੋਵੇ, ਚੋਰਚਰਾ ਵਧੀਆ। ਐ ਖੁਸ਼ੀ ਦਿਆ ਵਾਲਾ ਤੇ ਤੁਹਾਡਾ ਪੀਜ਼ਾ ਆਪਣਾ ਕਹਿਣਾ ਕੁਝ ਇੱਧਰ ਕਹਿਣਾ ਬਾਈ, ਇਹ ਦੂਜੀ ਦਾ ਪੀਜ਼ਾ ਖਾਣ ਵਾਸਤੇ ਆਇਆ ਆਪਣੇ ਕੋਲ ਆਇਆ ਮੈਂ ਤਾਂ ਹੈਂ।
ਸਾਨੂੰ ਪੀਜ਼ਾ ਖਵਾਉਣ ਵਾਸਤੇ।
ਸਪੈਸ਼ਲ ਆਈ
ਨਹੀਂ ਭਾਜੀ, ਬਹੁਤ ਵਧੀਆ ਬਣਾਉਂਦੇ ਹੈਗੇ ਨੇ, ਤਾਂ ਹੀ ਆਪਾਂ ਜਦੋਂ ਸਾਨੂੰ ਟਾਈਮ ਮਿਲਦਾ ਹੈਗਾ ਆਪਾਂ ਆਈਦਾ ਹੈਗਾ ਤੇ ਸਾਨੂੰ ਬਹੁਤ ਵਧੀਆ ਲੱਗਿਆ ਇੱਥੇ।
ਨਹੀਂ ਆਇਆ ਕਰੋ।
ਇੰਜੋਏ ਕਰੋ, ਹੋਰ ਕੀ ਚੀਜ਼ ਲੋੜ ਦੱਸ ਦਿਓ ਮੈਨੂੰ।
ਕੋਈ ਚੱਕਰ ਨਹੀਂ ਭਾਈ।
ਤੁਸੀਂ ਸ਼ਰਮ ਨਾ ਕਰੋ, ਠੀਕ ਹੈ ਬਾਈ?
ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ।
ਪਠਾਨਕੋਟ ਵਾਲਾ ਮੁੰਡਾ ਜਿੰਦਾਬਾਦ।
ਜਿੰਦਾਬਾਦ ਬਾਈ, ਪੂਰਾ ਜਿੰਦਾਬਾਦ।
ਦੋ ਪੀਜ਼ੇ ਹੋਰ ਆਰਡਰ ਕੀਤੇ ਬਾਈ ਉਹਨਾਂ ਨੇ। ਇੱਕ ਹੈਗਾ ਪੀਜ਼ਾ ਵਰਦੂਰੇ ਨਾਲ ortolana ਤੇ ਇੱਕ ਹੈਗਾ ਜੂਸ, ਪਤਾ ਨਹੀਂ ਕੀਤੇ ਅਮਰੀਕਾਨਾ। ਲੋ ਬਾਈ ਜੀ, ਇਹ ਬਾਈ ਨੇ ਮੈਨੂੰ ਸਪੈਸ਼ਲ ਕਿਹਾ ਗਿਆ ਨਾ ਵੀ ਹੁਣ ਕੈਮਰਾ ਲੈ ਕੇ ਆਈ, ਕਹਿੰਦਾ ਮੈਂ ਹੁਣ ਤੱਕ ਪਾ ਦੇਣੀ ਬੋਲ ਬੋਲ ਕੇ।
ਅੱਕ ਪੂਰੀ ਭਾਈ, ਪੂਰੀ ਐਨ ਹੈ, ਓਕੇ ਰਿਪੋਰਟ। ਕਿਹੜਾ ਏਰੀਆ ਭਾਈ ਆਪਣਾ?
ਹੈ
ਏਰੀਆ ਕਿਹੜਾ ਆਪਣਾ ਪਿੱਛੇ?
ਜਿਹੜਾ ਫਤਿਹਗੜ੍ਹ ਸਾਹਿਬ।
ਹਾਂ, ਇਹ ਭਾਈ ਫਤਿਹਗੜ੍ਹ ਸਾਹਿਬ ਤੋਂ, ਆਪਾਂ ਹੈਗੇ ਪਠਾਨਕੋਟ, ਲੁਧਿਆਣਾ, ਪੂਰਾ ਪੰਜਾਬ ਬੈਠਾ ਮੇਰਾ ਵੀ ਇੱਥੇ। ਪੀਜੇ ਬਹੁਤ ਵਧੀਆ, ਪੀਜੇ
ਨਹੀਂ, ਪੀਜ਼ੇ ਦੀ ਸਾਨੂੰ ਜੋ ਮਰਜ਼ੀ ਕਹੀਏ।
ਇਹ ਤਾਂ ਹੈ, ਆਪਾਂ ਸਹੀ ਗੱਲ ਹੈ।
ਐਂਡ ਇੱਕ ਨੰਬਰ ਪੀਜੇ। ਬਾਕੀ ਤੁਸੀਂ ਜੇ ਕਿਤੇ ਰਹਿੰਦੇ ਹੋ,
ਇਹ ਨਹੀਂ ਕਿ ਹਾਂ ਵੀਡੀਓ ਬੰਦੀ ਉਦਾਂ ਵੀ ਕਹਿੰਦੇ ਪੀਜ਼ਾ ਨਹੀਂ
ਮਜ਼ਾਕ
ਪੀਜ਼ਾ ਬਹੁਤ ਵਧੀਆ।
ਮਜ਼ਾ।
ਨਹੀਂ, ਆਪਾਂ ਤੁਹਾਡੇ ਆਉਣ ਤੋਂ ਪਹਿਲੇ ਇਹ ਗੱਲ ਕਰ ਰਹੇ ਸੀ, ਮਜ਼ਾਕ ਨਹੀਂ। ਆਪਾਂ ਪਿੱਛੇ ਆਪਾਂ ਪਤਾ ਕੀ ਆਪਾਂ ਨਾ ਹਰ ਮਤਲਬ ਵੀਕਐਂਡ ਤੇ ਨਾ ਆਪਾਂ ਤਕਰੀਬਨ ਉੱਥੇ ਪੀਜ਼ੇਰੀਆ ਹੀ ਬੈਠੀਦਾ ਸੀ ਉਧਰ।
ਅਸੀਂ ਖਾਂਦੇ ਉੱਥੇ ਰੋਮਾ ਵੀ ਆ।
ਤੇ ਜਦੋਂ ਦੇ ਆਪਾਂ ਇੱਥੇ ਆਏ ਨਾ ਭਾਜੀ, ਸੱਚੀ ਸਹੁੰ ਲੱਗੇ, ਮਜ਼ਾਕ ਨਹੀਂ ਹੈਗਾ। ਤੁਸੀਂ ਨਹੀਂ ਸੀ ਇੱਥੇ ਪਹਿਲੇ, ਆਪਾਂ ਇਹੋ ਗੱਲ ਕਰ ਰਹੇ। ਮੈਂ ਕਿਹਾ ਪੀਜ਼ਾ ਕੋਈ ਵੀ ਆਪਾਂ ਕਿਹੜਾ ਵੀ ਖਾਧਾ ਨਾ, ਉਹਦੇ ਚ ਸਾਨੂੰ ਕੋਈ ਕਮੀ ਨਹੀਂ ਲੱਗੀ ਹੈਗੀ ਕਿ ਆਪਾਂ ਕਹਿ ਦਈਏ ਕਿ ਯਾਰ ਇਹ ਪੀਜ਼ੇ 'ਚ ਥੋੜਾ ਜਿਹਾ ਇਹ ਹੁੰਦਾ ਤੇ ਵਧੀਆ ਲੱਗਦਾ ਗਾ।
ਵਧੀਆ।
ਜਿਹੜਾ ਪੀਜ਼ਾ ਖਾਧਾ ਬਹੁਤ ਸ਼ਾਨਦਾਰ ਭਾਜੀ, ਵਾਕਈ।
ਮਜ਼ਾ ਆਉਂਦਾ।
Thank you.
ਮਜ਼ਾਕ ਮਜ਼ਾਕ ਭਾਜੀ।
ਬਾਕੀ ਜੇ ਤੁਸੀਂ ਪੀਜ਼ਾ ਖਾਣਾ, ਜੇ ਤੁਸੀਂ ਰੋਮਾ ਜਾਂ ਨੇੜੇ ਤੇੜੇ ਰਹਿੰਦੇ ਰੋਮਾ ਦੇ, ਕਿੱਥੇ ਵਿਜ਼ਿਟ ਕਰਨਾ? ਵੀਆ ਕਾਸੀਆ ਅੱਗੇ ਭਾਈ
18 27।
ਦੱਸਾਂ ਵੀ ਦੱਸ ਦੇ।
1827 ਮੇਰਾ ਵੀਰ, 1827 ਜ਼ਰੂਰ ਹੈ, ਵਿਜ਼ਿਟ ਕਰੋ ਰੋਮਾ ਦੇ ਨੇੜੇ ਤੇੜੇ।
ਨਹੀਂ, ਮਜ਼ਾਕ ਨਹੀਂ, ਜੋ ਚੀਜ਼ ਵਧੀਆ, ਚੀਜ਼ ਵਧੀਆ ਵਧੀਆ।
ਨਹੀਂ, ਪੀਜ਼ਾ ਬਹੁਤ ਵਧੀਆ। ਬਾਕੀ ਆ ਆਪਣੇ ਵੱਡੇ ਭਾ ਇੱਥੇ ਹੈਗੇ ਪੀਜ਼ਾ।
ਨਹੀਂ, ਛੋਟੇ ਭਰਾ।
ਨਹੀਂ ਨਹੀਂ ਭਾਈ, ਐਡਾ ਵੀ ਨਹੀਂ ਹੈਗਾ ਕਿਤੇ।
ਨਹੀਂ, ਇੱਕ ਕਹਿ ਦੇਣਾ।
ਨਹੀਂ ਨਹੀਂ ਨਹੀਂ, ਨਹੀਂ, ਭਾਈ, ਬਸ ਭਾਜੀ ਕੱਟ ਦੋ ਹੁਣ।
ਤੇ ਬਾਕੀ ਤੁਸੀਂ ਕਰੋ ਇੰਜੋਏ, ਛਕੋ, ਠੀਕ ਹੈ?
ਓਕੇ, ਕਰੋ ਤੁਸੀਂ ਕੰਮ।
ਮੈਂ ਬਾਅਦ 'ਚ ਫਿਰ ਮਾਰਦਾ ਗੇੜਾ, ਠੀਕ ਹੈ?
ਕੋਈ ਗੱਲ ਨਹੀਂ।
ਹੁਣ ਟਾਈਮ ਮਿੱਤਰੋ 11 ਵੱਜ ਗਏ ਆ। ਰੋਜ਼ ਦੀ ਤਰ੍ਹਾਂ ਆਪਣਾ ਕੰਮਕਾਰ ਫਿਨਿਸ਼ ਹੋ ਗਿਆ, ਨਿਬੜ ਗਿਆ ਤੇ ਬਾਕੀ ਹੁਣ ਆਪਾਂ ਘਰ ਨੂੰ ਚੱਲਦੇ ਆਂ, ਰੋਟੀ ਪਾਣੀ ਛਕਦੇ ਆਂ, ਪ੍ਰਸ਼ਾਦਾ ਪਾਣੀ ਛਕਦੇ ਆਂ। ਤੇ ਤੁਹਾਡਾ ਸਾਰਿਆਂ ਦਾ ਬਹੁਤ thanks, ਧੰਨਵਾਦ। ਤੁਸੀਂ ਸਾਰੇ ਵਲੌਗ ਵੀ ਦੇਖੇ ਆ ਤੇ ਅੱਜ ਦਾ ਵਲੌਗ ਵੀ ਸਾਰਾ ਦੇਖਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ। ਤੇ ਇਹਦੇ ਨਾਲ ਵਲੌਗ ਇੱਥੇ ਆਪਣਾ ਜਿਹੜਾ ਬੰਦ ਕਰਦਾ। ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੱਲ੍ਹ ਨੂੰ ਮਿਲਾਂਗੇ ਆਪਣੀ ਜ਼ਿੰਦਗੀ ਦੇ ਹੋਰ ਦਿਨ ਦੇ ਨਾਲ ਵਲੌਗ ਦੇ ਰੂਪ ਦੇ ਵਿੱਚ। ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।